ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਤੁਹਾਡੇ ਟੀਮ ਵੱਲੋਂ ਚੈੱਕਅਪ ਕੀਤਾ ਗਿਆ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ, ਉਸ ਦੇ ਵਿੱਚ ਕੀ ਰਿਪੋਰਟ ਆਈ ਹੈ ਤੇ ਕੀ ਉਹਨਾਂ ਦੀ ਸਿਹਤ ਦੇ ਵਿੱਚ ਅੱਗੇ ਨਾਲੋਂ ਸੁਧਾਰ ਆਇਆ ਜਾਂ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ, as a spokesman person fever Five River Heart Association, doctor Swaiman Singh ji. ਅੱਜ ਜਿਹੜੇ ਸਾਡੇ ਡਾਕਟਰਸ ਵੱਲੋਂ ਚੈੱਕਅਪ ਕੀਤਾ ਗਿਆ ਹੈ ਪ੍ਰਧਾਨ ਜੀ ਦਾ, ਅੱਜ ਦੋ ਦਸੰਬਰ, ਅੱਜ ਉਹਨਾਂ ਦਾ ਜਿਹੜਾ ਸ਼ੂਗਰ ਲੈਵਲ ਆ ਉਹ ਅੱਸੀ ਆਇਆ ਹੈ, ਜਿਹੜੀ ਬੀਪੀ ਆ ਉਹ ਇੱਕ ਸੌ ਤੀਹ ਬਾਈ ਪਚਾਨਵੇਂ, ਪਲਸ ਬਾਨਵੇਂ ਆਈ ਹੈ। ਵੈਸੇ ਜੇ ਦੇਖੀਏ ਉਦਾਂ ਤਾਂ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਦੇ ਜਿਹੜੇ ਮਰਨ ਵਰਤੇ ਬੈਠੇ ਹੋਏ ਆ ਖਨੌਰੀ ਬਾਰਡਰ ਤੇ, ਵੈਸੇ ਤਾਂ ਉਹ ਪੂਰੇ ਜਜ਼ਬੇ 'ਚ ਨੇ ਗੱਲਬਾਤ ਕਰਦੇ ਆ, ਪਰ ਐਜ਼ ਅ ਮੈਡੀਕਲ ਟੀਮ ਸਾਡੀ, ਅਸੀਂ ਪਹਿਲੇ ਦਿਨ ਤੋਂ ਉਹਨਾਂ ਨੂੰ ਚੈੱਕਅਪ ਕਰ ਰਹੇ ਆ। ਅਸੀਂ ਥੋੜਾ ਜਿਹਾ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਦੇ ਵਿੱਚ ਆ, ਕਿਉਂਕਿ ਜਦੋਂ ਦੇਖਿਆ, ਇਸੇ ਕਾਰਨ ਅਸੀਂ ਅੱਜ ਉਹਨਾਂ ਦੇ ਕੁਝ ਬਲੱਡ ਸੈਂਪਲ ਲੈ ਕੇ ਟੈਸਟ ਭੇਜੇ ਆ, ਜਿਹੜੇ ਕਿ ਆਪਾਂ ਨੂੰ ਛੇ ਸੱਤ ਵਜੇ ਤੱਕ ਮਿਲ ਜਾਣਗੇ। ਬਟ ਫਿਰ ਵੀ ਜਿੰਨੀ ਵੀ ਸਾਡੀ ਡਾਕਟਰ ਸਾਹਿਬਾਨ ਜੀ ਦੀ ਜਿਹੜੀ ਟੀਮ ਆ, ਮੈਡੀਕਲ ਟੀਮ ਆ, ਅਸੀਂ ਉਹਨਾਂ ਨੂੰ ਦਿਨ ਬੈ ਦਿਨ ਚੈੱਕ ਕਰ ਰਹੇ ਆ। Weight ਬਹੁਤ ਜ਼ਿਆਦਾ ਲੂਜ਼ ਹੋ ਰਿਹਾ ਹੈ, ਵੀਕਨੈਸ ਬਹੁਤ ਜ਼ਿਆਦਾ ਹੈ। ਉਹਦਾ ਪ੍ਰਧਾਨ ਜੀ ਪੂਰੇ ਜਜ਼ਬੇ ਦੇ ਵਿੱਚ ਨੇ, ਕਾਇਮ ਨੇ, ਚੜ੍ਹਦੀ ਕਲਾ 'ਚ ਨੇ, ਪਰ ਐਜ਼ ਅ ਮੈਡੀਕਲ ਦੇਖੀਏ ਤਾਂ ਸਾਨੂੰ ਉਹਨਾਂ ਦੀ ਸਿਹਤ ਦੀ ਕਾਫੀ ਚਿੰਤਾ ਹੈ। ਸੋ ਇਹੀ ਅਪੀਲ ਕਰਦੇ ਆ ਲੋਕਾਂ ਨੂੰ ਵੀ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ, ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।